ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਮੀਟਿੰਗ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸਰਪ੍ਰਸਤ ਤਰਸੇਮ ਸਿੰਘ ਭੋਪਾਲ ਅਤੇ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਪੁਸ਼ਪਿੰਦਰ ਸਿੰਘ ਬੰਟੀ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਗੋਇੰਦਵਾਲ ਸਾਹਿਬ ਅਤੇ ਫਤਿਹਾਬਾਦ ਦੀ ਇਕਾਈ ਦੀ ਸਾਂਝੀ ਮੀਟਿੰਗ ਰੱਖੀ ਗਈ ਅਤੇ ਤਹਿਸੀਲ ਪੱਧਰ ਦੀ ਨਵੀਂ ਇਕਾਈ ਗਠਿਤ ਕੀਤੀ ਗਈ। ਇਸ ਮੌਕੇ ਸੀਨੀਅਰ ਪੱਤਰਕਾਰ ਸੁਖਵਿੰਦਰ ਸਿੰਘ ਸਹੋਤਾ ਨੂੰ ਸਰਬਸੰਮਤੀ ਨਾਲ ਤਹਿਸੀਲ ਖਡੂਰ ਸਾਹਿਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਦੀ ਅਗਵਾਈ ਵਿੱਚ ਤਹਿਸੀਲ ਖਡੂਰ ਸਾਹਿਬ ਦੀ ਇਕਾਈ ਦਾ ਗਠਨ ਕੀਤਾ ਗਿਆ। ਇਸ ਮੌਕੇ ਪੱਤਰਕਾਰ ਸਰਬਜੋਤ ਸਿੰਘ ਸੰਧਾ ਨੂੰ ਸੀਨੀਅਰ ਮੀਤ ਪ੍ਰਧਾਨ, ਹਰਪਾਲ ਸਿੰਘ ਕੰਗ ਅਤੇ ਗੁਲਸ਼ੇਰ ਸਿੰਘ ਸੰਧੂ ਨੂੰ ਸਲਾਹਕਾਰ ਨਿਯੁਕਤ ਕੀਤਾ ਗਿਆ। Fateh Times ਚੈਨਲ ਲਈ ਸ਼ੀਤਲ ਬਾਵਾ ਦੀ ਰਿਪੋਰਟ।
ਮੇਰਾ ਨਾਂ ਜੀ ਤਰਸੇਮ ਸਿੰਘ ਭੋਪਾਲ ਤੇ ਮੈਂ ਸਰਪ੍ਰਸਤ ਹਾਂ ਤਰਨਤਾਰਨ ਜ਼ਿਲ੍ਹੇ ਤੋਂ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਜ਼ਿਲ੍ਹੇ ਤੋਂ।
ਅੱਜ ਤੁਹਾਡੇ ਵੱਲੋਂ ਪ੍ਰੈਸ ਦੀ ਮੀਟਿੰਗ ਕੀਤੀ ਗਈ ਹੈ, ਕਿਸ ਆਧਾਰ ਤੇ ਕੀਤੀ ਗਈ?
ਅਸੀਂ ਜੀ ਬੜੇ ਚਿਰ ਤੋਂ, ਸਾਡੇ ਕੁਝ ਸੱਜਣ ਪਹਿਲਾਂ ਹੀ ਇੱਥੋਂ ਸਾਡੀ ਯੂਨੀਅਨ ਦੇ ਨਾਲ ਜਿਹੜੇ ਆ ਕੰਮ ਕਰ ਰਹੇ ਸੀ ਔਰ ਬਾਕੀ ਦੇ ਬੜੇ ਵਧੀਆ ਇੱਥੋਂ ਦੇ ਪੱਤਰਕਾਰ ਸੀ ਗੋਇੰਦਵਾਲ ਸਾਹਿਬ ਇਕਾਈ ਦੇ। ਉਹਨਾਂ ਨੂੰ ਅਸੀਂ ਪਹਿਲਾਂ ਤੋਂ ਹੀ ਉਹਨਾਂ ਸਾਡੇ ਟੱਚ ਦੇ ਵਿੱਚ ਸੀ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਵੀ ਤੁਸੀਂ ਸਾਡੀ ਯੂਨੀਅਨ ਦੇ ਨਾਲ ਕੰਮ ਕਰੋ, ਉਹਦੇ ਨਾਲ ਤੁਹਾਡਾ ਵੀ ਮਾਨ ਸਨਮਾਨ ਵਧੂਗਾ ਤੇ ਸਾਡਾ ਵੀ ਵਧੂਗਾ। ਅੱਜ ਉਹ ਦਿਨ ਆਇਆ ਵਾ ਤੇ ਅੱਜ ਸਾਰੀ ਟੀਮ ਇਹਨਾਂ ਨੇ ਸੋਲਾਂ ਮੈਂਬਰੀ ਕਮੇਟੀ ਜਿਹੜੀ ਆ ਅੱਜ ਸਾਡੀ ਯੂਨੀਅਨ ਦੇ ਵਿੱਚ ਸ਼ਾਮਲ ਹੋਈ ਆ ਤੇ ਸਾਨੂੰ ਇਸ ਗੱਲ ਦਾ ਮਾਣ ਆ ਔਰ ਅਸੀਂ ਵੀ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਵੀ ਯੂਨੀਅਨ ਦੇ ਕੰਮ ਦੇ ਵਿੱਚ ਕਿਸੇ ਪ੍ਰਸ਼ਾਸਨ ਦੇ, ਕਿਸੇ ਡੀਪੀਆਰਓ ਦੇ ਕਿਤੇ ਵੀ ਕੋਈ ਮੁਸ਼ਕਲ ਆਉਂਦੀ ਆ ਤਾਂ ਅਸੀਂ ਇਹਨਾਂ ਦੇ ਨਾਲ ਹਰ ਵੇਲੇ ਖੜਾਂਗੇ ਔਰ ਇਹਨਾਂ ਦੇ ਕੋਈ ਵੀ ਯੂਨੀਅਨ ਦੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਹੱਲ ਕਰਾਂਗੇ।
ਇਹ ਕਿਸ ਦੇ ਸਿਰ ਦੇ ਉੱਪਰ ਜਿਹੜਾ ਤਾਜ ਕਹਿ ਸਕਦੇ ਹਾਂ ਜਿਹੜਾ ਯੂਨੀਅਨ ਦੇ ਪ੍ਰਧਾਨ ਦਾ?
ਇਹ ਵੇਖੋ ਜੀ, ਇਹ ਯੂਨੀਅਨ ਦੇ ਵਿੱਚ ਰਲਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਸਾਡੇ ਇੱਥੇ ਵਾਈਸ ਪ੍ਰਧਾਨ ਨੇ ਮਨਦੀਪ ਸਿੰਘ ਜੀ ਰਾਜਨ, ਉਹਨਾਂ ਨੇ ਉਪਰਾਲਾ ਕੀਤਾ ਔਰ ਸਹੋਤਾ ਸਾਹਿਬ ਜਿਹੜੇ ਮੇਰੇ ਬੜੇ ਪੁਰਾਣੇ ਮਿੱਤਰ ਨੇ ਔਰ ਪਹਿਲਾਂ ਵੀ ਜਦੋਂ ਇਹਨਾਂ ਨੂੰ ਯੂਨੀਅਨ ਦੇ ਵਿੱਚ ਇਹ ਰਲੇ ਸੀ, ਉਦੋਂ ਵੀ ਅਸੀਂ ਇਹਨਾਂ ਨੂੰ ਸ਼ਾਮਲ ਕਰਾਇਆ ਸੀ। ਔਰ ਸੁਖਦੇਵ ਰਾਜ ਜੀ ਸਭ ਤੋਂ ਪਹਿਲਾਂ, ਔਰ ਦਿਓਲ ਜੀ, ਇਹ ਸਾਡੇ ਨਾਲ ਇੱਥੇ ਰਿੰਕੂ ਜੀ ਆ ਜਿਹੜੇ ਅੱਜ ਵਾਈਸ ਪ੍ਰਧਾਨ ਬਣੇ ਨੇ ਗੋਇੰਦਵਾਲ ਕਮੇਟੀ ਦੇ, ਉਹ ਵੀ ਸਾਡੇ ਨਾਲ ਸੀ। ਇਹਨਾਂ ਸਾਰਿਆਂ ਵੀਰਾਂ ਦੇ ਸਦਕਾ ਅੱਜ ਟੀਮ ਜਿਹੜੀ ਆ ਬਹੁਤ ਵਧੀਆ ਔਰ ਵੱਡੀ ਟੀਮ ਹੋ ਗਈ ਆ ਔਰ ਸਾਨੂੰ ਇਸੇ ਤਰ੍ਹਾਂ ਹੀ ਕੰਮ ਕਰਦੇ ਰਵਾਂਗੇ ਔਰ ਲੋਕਾਂ ਦੇ ਮਸਲੇ ਜਿਹੜੇ ਉਠਾਉਂਦੇ ਰਵਾਂਗੇ।
ਆਪਣਾ ਨਾਮ ਹੈ ਜੀ?
ਮੈਂ ਜ਼ਿਲ੍ਹਾ ਪ੍ਰਧਾਨ ਜੀ ਤਰਨਤਾਰਨ ਤੋਂ ਪੁਸ਼ਪਿੰਦਰ ਸਿੰਘ ਬੰਟੀ, ਅਤੇ ਅੱਜ ਗੋਇੰਦਵਾਲ ਸਾਹਿਬ ਵਿਖੇ ਸ੍ਰੀ ਗੁਰੂ ਅਮਰਦਾਸ ਜੀ ਨਗਰੀ ਵਿੱਚ ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਹੋਈ। ਤਾਂ ਸਰਦਾਰ ਤਰਸੇਮ ਸਿੰਘ ਭੋਪਾਲ ਜੀ ਦੀ ਸਰਪ੍ਰਸਤੀ ਹੇਠ ਜਿਹੜੀ ਇਹ ਮੀਟਿੰਗ ਰੱਖੀ ਗਈ ਹੈ। ਔਰ ਇੱਥੇ ਅੱਜ ਮੇਨ ਮੋਟਿਵ ਹੈਗਾ ਸੀ ਜੀ ਜਿਹੜਾ ਇੱਥੋਂ ਪ੍ਰਧਾਨ ਨਿਯੁਕਤ ਕਰਕੇ ਗੋਇੰਦਵਾਲ ਸਾਹਿਬ ਤੋਂ ਅਤੇ ਇੱਥੋਂ ਦੀ ਜਿਹੜੀ ਇਕਾਈ ਗਠਿਤ ਕਰਨੀ ਸੀ, ਉਹ ਅੱਜ ਕੀਤੀ ਗਈ ਆ। ਅਤੇ ਸਰਦਾਰ ਸੁਖਵਿੰਦਰ ਸਿੰਘ ਸਹੋਤਾ ਜੀ, ਜਿਨ੍ਹਾਂ ਨੂੰ ਇਕਾਈ ਦਾ ਬਲਾਕ ਪ੍ਰਧਾਨ ਲਾਇਆ ਗਿਆ ਜੀ, ਔਰ ਬਹੁਤ ਹੀ ਸਹੋਤਾ ਸਾਹਿਬ ਇਮਾਨਦਾਰ, ਸੁਲਝੇ ਹੋਏ ਅਤੇ ਵਧੀਆ ਇਨਸਾਨ ਆ, ਉਹਨਾਂ ਦੀ ਕਾਬਲੀਅਤ ਹੈ ਜੀ। ਉਹ ਪਹਿਲਾਂ ਵੀ ਪ੍ਰਧਾਨ ਰਹੇ ਅਤੇ ਅਗਾਂਹ ਵੀ ਪ੍ਰਧਾਨਗੀ ਵਜੋਂ ਆਪਣੀ ਸੇਵਾ ਨਿਭਾ ਰਹੇ ਆ ਯੂਨੀਅਨ ਦੇ ਵਿੱਚ। ਔਰ ਸੋਲਾਂ ਮੈਂਬਰੀ ਜਿੱਥੇ ਟੀਮ ਦਾ ਗਠਨ ਕੀਤਾ ਗਿਆ ਜਿਹੜਾ ਜੀ, ਵੱਖ ਵੱਖ ਜਿਹੜੇ ਡਿਜ਼ਰਵ ਕਰਦੇ ਸੀ ਅਹੁਦੇ, ਉਹਨਾਂ ਨੂੰ ਅਹੁਦੇ ਦਿੱਤੇ ਗਏ ਪੱਤਰਕਾਰਾਂ ਨੂੰ। ਔਰ ਬਹੁਤ ਸੋਹਣੀ ਇੱਕ ਟੀਮ ਜਿਹੜੀ ਹੈ ਇੱਥੋਂ ਉੱਭਰ ਕੇ ਆਊਗੀ। ਔਰ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਜਿਹੜੀ ਅੱਜ ਤਾਕਤ ਦੁੱਗਣੀ ਚੌਗਣੀ ਹੋ ਗਈ ਹੈ ਜੀ ਇਹਨਾਂ ਦੇ ਨਾਲ ਜੁੜਨ ਨਾਲ। ਔਰ ਇੱਦਾਂ ਹੀ ਜਿਹੜੀ ਇਹ ਦਿਨ ਰਾਤ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਜਿਹੜੀ ਆ ਇਹ ਤਰੱਕੀ ਕਰਦੀ ਰਹੂਗੀ। ਔਰ ਇੱਥੇ ਪ੍ਰਸ਼ਾਸਨ ਨੂੰ ਕਹਿ ਕਹਿ ਦੇਣਾ ਚਾਹੁੰਦੇ ਆ ਕਿ ਜਿਹੜੇ ਪੱਤਰਕਾਰਾਂ ਨੂੰ ਪ੍ਰਸ਼ਾਸਨ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ, ਔ- ਉਹਨਾਂ ਨੂੰ ਹਰਾਸਮੈਂਟ ਕੀਤਾ ਜਾਂਦਾ, ਉਹਨਾਂ ਨੂੰ ਬਾਈਟ ਲੈਣ ਲਈ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਬਾਈਟ ਨਹੀਂ ਦਿੱਤੀ ਜਾਂਦੀ, ਅਤੇ ਪ੍ਰਸ਼ਾਸਨ ਨੂੰ ਸਾਫ਼ ਤੌਰ 'ਤੇ ਕਹਿ ਦਿੰਦੇ ਵੀ ਇਸ ਚੀਜ਼ ਦਾ ਬਿਲਕੁਲ ਪੱਤਰਕਾਰ ਭਾਈਚਾਰਾ ਵਿਰੋਧ ਕਰੂਗਾ। ਔਰ ਜੇਕਰ ਪੱਤਰਕਾਰ ਭਾਈਚਾਰਾ ਦਾ ਮਾਨ ਸਨਮਾਨ ਬਹਾਲ ਨਾ ਰੱਖਿਆ ਗਿਆ ਤੇ ਇਹਦੇ ਬਹੁਤ ਜਿਹੜੇ ਆ ਨਤੀਜੇ ਮਾੜੇ ਪ੍ਰਸ਼ਾਸਨ ਨੂੰ ਭੁਗਤਣੇ ਪੈਣਗੇ। ਸੋ ਇੰਨੀਆਂ ਗੱਲਾਂ ਕਹਿਣਾ ਜੀ, ਧੰਨਵਾਦ।
ਮੈਂ ਅੱਜ ਬੜਾ ਸੁਭਾਗਾ ਦਿਨ ਹੈ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੀ ਪਵਿੱਤਰ ਨਗਰੀ ਵਿੱਚ ਅੱਜ ਜੋ ਮੀਟਿੰਗ ਹੋਈ ਆ, ਉਹਦੇ ਵਿੱਚ ਪ੍ਰੈਸ ਸੰਘਰਸ਼ ਜਨਰਲ ਐਸੋਸੀਏਸ਼ਨ ਤਰਨਤਾਰਨ ਦੇ ਸਰਪ੍ਰਸਤ ਸਰਦਾਰ ਪ- ਤਰਸੇਮ ਸਿੰਘ ਜੀ ਭੋਪਾਲ ਜੀ, ਸਾਡੇ ਪੁਸ਼ਪਿੰਦਰ ਬੰਟੀ ਜੀ, ਸਾਡੇ ਦਿਨੇਸ਼ ਵਾਲੀਆ ਜੀ, ਮਨਦੀਪ ਸਿੰਘ ਵਾਲੀਆ, ਅ, ਅ, ਮਨਦੀਪ ਰਾਜਨ ਜੀ ਔਰ ਕੁਲਦੀਪ ਸਿੰਘ ਦੀਪਾ, ਇਹ ਅੱਜ ਸਾਡੇ ਕੋਲ ਪਹੁੰਚੇ ਆ। ਔਰ ਇਹਨਾਂ ਨੇ ਮੈਨੂੰ ਅੱਜ ਜਿਹੜੀ ਆ ਇੱਥੋਂ ਦੀ ਤਹਿਸੀਲ ਖਡੂਰ ਸਾਹਿਬ ਦੀ ਪ੍ਰਧਾਨਗੀ ਦੇ ਜਿਹੜਾ ਵਾ ਉਹ ਜ਼ਿੰਮੇਵਾਰੀ ਦਿੱਤੀ ਆ। ਔਰ ਮੈਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਵਾਂ ਕਿ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਆ ਬਾਖੂਬੀ ਨਿਭਾਊਂਗਾ। ਔਰ ਇੱਥੇ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਵਾਂ ਕਿ ਅੱਜ ਕੱਲ੍ਹ ਜੋ ਪੱਤਰਕਾਰ ਭਾਈਚਾਰੇ ਦੇ ਨਾਲ ਜੋ ਜ਼ਿਆਦਤੀਆਂ ਹੋ ਰਹੀਆਂ, ਉਸ ਨੂੰ ਤੁਰੰਤ ਰੋਕਿਆ ਜਾਵੇ ਔਰ ਨਹੀਂ ਤਾਂ ਪ੍ਰੈਸ ਸੰਘਰਸ਼ ਜਨਰਲ ਐਸੋਸੀਏਸ਼ਨ ਸੰਘਰਸ਼ ਕਰਨ ਲਈ ਮਜਬੂਰ ਹੋਵੇਗੀ।
ਪ੍ਰਧਾਨ ਜੀ, ਕਿੰਨੀ ਮੈਂਬਰੀ ਕਮੇਟੀ ਜਿਹੜੀ ਚੁਣੀ ਗਈ ਹੈ ਜੀ?
ਇਹ ਅੱਜ ਜੀ ਅਸੀਂ ਜਿਹੜੀ ਆ ਸੋਲਾਂ ਮੈਂਬਰੀ ਜਿਹੜੀ ਮੈਂ ਕਮੇਟੀ ਆ ਨਿਯੁਕਤ ਕੀਤੀ ਹੈ।
ਹਾਂਜੀ, ਕੀ ਨਾਮ ਆਪਣਾ ਜੀ?
ਸਰਬਜੋਤ ਸਿੰਘ ਸੰਧਾ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮੀਟਿੰਗ ਕਰਕੇ ਚੋਣ ਕੀਤੀ ਗਈ ਹੈ ਜੀ?
ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਜਿਹੜੀ ਤਰਨ ਤਾਰਨ ਕਮੇਟੀ ਵੱਲੋਂ ਆ ਕੇ ਇੱਥੇ ਜਿਹੜਾ ਬਲਾਕ ਕਮੇਟੀ ਦੀ ਚੋਣ ਕੀਤੀ ਗਈ ਆ ਅਤੇ ਨਵੇਂ ਸਾਥੀਆਂ ਨੇ ਜਿਹੜਾ ਆ ਜਥੇਬੰਦੀ 'ਚ ਸ਼ਮੂਲੀਅਤ ਕੀਤੀ ਆ। ਮੈਂ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ ਆ ਅਤੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਰਲ ਕੇ ਇਕੱਠੇ ਹੋ ਕੇ ਜਿਹੜੇ ਪੱਤਰਕਾਰਤਾ ਦੇ ਨਾਲ ਸੰਬੰਧਿਤ ਮੁੱਦੇ ਆ, ਉਹਨਾਂ 'ਤੇ ਆਪਣਾ ਡਟ ਕੇ ਜਿਹੜਾ ਆ ਕੰਮ ਕੀਤਾ ਜਾਵੇ ਅਤੇ ਲੋਕ ਆਵਾਜ਼ ਬਣ ਕੇ ਲੋਕਾਂ ਦੇ ਮਸਲਿਆਂ ਨੂੰ ਚੁੱਕ ਕੇ ਜਿਹੜਾ ਆ ਆਪਣਾ ਫਰਜ਼ ਨਿਭਾਉਣਾ ਚਾਹੀਦਾ ਆ ਅਤੇ ਉਹਨੂੰ ਸਾਰੇ ਸਾਥੀ ਨਿਭਾਉਣ।
ਜੇਕਰ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਕਿਸੇ ਸਾਥੀ ਨੂੰ ਭੀੜ ਪੈਂਦੀ ਤੇ ਯੂਨੀਅਨ ਵੱਲੋਂ ਕਿੱਦਾਂ ਦਾ ਸਾਥ ਮਿਲੇਗਾ ਜੀ?
ਦੇਖੋ, ਇੱਥੇ ਅੱਜ ਬੈਠ ਕੇ ਜਿਹੜੀ ਗੱਲ ਹੋਈ ਹੈ ਨਾ ਕਿ ਆਪਾਂ ਬੈਠੇ ਸਾਰੇ ਜਾਣੇ ਇਕੱਠੇ ਆ, ਉਹਦਾ ਮਤਲਬ ਇਹੋ ਹੀ ਇੱਕ ਆ ਕਿ ਕੱਲ੍ਹ ਨੂੰ ਕਿਸੇ ਵੀ ਪੱਤਰਕਾਰ ਵੀਰ 'ਤੇ ਕੋਈ ਭੀੜ ਬਣਦੀ ਆ ਅਤੇ ਸਾਰੇ ਸਾਥੀ ਉਹਦੇ ਉਹਨਾਂ ਦੇ ਨਾਲ ਚਟਾਨ ਵਾਂਗੂ ਖੜ੍ਹੇ ਹੋਣਗੇ। ਜਿਸ ਤਰ੍ਹਾਂ ਸਾਡੇ ਜਥੇਬੰਦੀ ਦੇ ਸਰਪ੍ਰਸਤ ਜਿਹੜੇ ਆ ਤਰਸੇਮ ਸਿੰਘ ਭੋਪਾਲ ਹੋਰਾਂ ਨੇ ਗੱਲ ਕੀਤੀ ਆ, ਬਲਾਕ ਪ੍ਰਧਾਨ ਜਿਹੜੇ ਆ ਸਰਦਾਰ ਸਹੋਤਾ ਸਾਹਿਬ ਨੇ ਜਿਸ ਤਰ੍ਹਾਂ ਗੱਲ ਕੀਤੀ ਆ ਕਿ ਪੱਤਰਕਾਰਤਾ ਪੱਤਰਕਾਰ ਜਦੋਂ ਫੀਲਡ 'ਚ ਕੰਮ ਕਰੂਗਾ ਤਾਂ ਉਹਨੂੰ ਜੇ ਕੋਈ ਵੀ ਦਰਪੇਸ਼ ਸਮੱਸਿਆ ਆਊਗੀ, ਉਹਦੇ ਲਈ ਜਥੇਬੰਦੀ ਜਿਹੜੀ ਆ ਉਹ ਚਟਾਨ ਵਾਂਗੂ ਆਪਣੇ ਪੱਤਰਕਾਰਾਂ ਦੇ ਨਾਲ ਖੜ੍ਹੀ ਹੋਊਗੀ।